ਸਤਾਨਕ ਸ਼ਹਿਰ ਬੁਰਲਾ ਅਡਾ ਦੇ ਪਤੀ ਪਤਨੀ ਨੇ ਚਿੱਟੇ ਦੀ ਖਾਤਰ ਆਪਣਾ 6 ਮਹੀਨੇ ਦਾ ਜਿਗਰ ਦਾ ਟੁਕੜਾ ਵੇਚ ਦਿੱਤਾ ਹੈ 2 ਮਹੀਨੇ ਬੀਤਣ ਤੋਂ ਬਾਅਦ ਮਾਸੂਮ ਦੀ ਨਸ਼ੇੜੀ ਮਾਂ ਨੂੰ ਆਪਣੀ ਔਲਾਦ ਵੇਚਣ ਦਾ ਪਛਤਾਵਾ ਹੋਇਆ ਤਾਂ ਉਸ ਨੇ ਥਾਣਾ ਬਰੇਟਾ ਵਿਖੇ ਅਰਜੀ ਦੇ ਕੇ ਆਪਣਾ ਬੱਚਾ ਵਾਪਸ ਮੰਗਿਆ ਹੈ ਉਧਰ ਨਸ਼ੇੜੀ ਪਤੀ ਪਤਨੀ ਤੋਂ 6 ਮਹੀਨੇ ਦਾ ਮਾਸੂਮ ਬੱਚਾ ਲੈਣ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਹ ਬੱਚਾ ਗੋਦ ਲਿਆ ਹੈ ਖਰੀਦਿਆ ਨਹੀਂ ਥਾਣਾ ਬਰੇਟਾ ਤੇ ਸੀਆਈਏ ਸਟਾਫ ਮਾਨਸਾ ਦੀ ਪੁਲਿਸ ਨੇ ਇਸ ਮਾਮਲੇ ਤੇ ਜਾਂਚ ਆਰੰਭ ਦਿੱਤੀ ਹੈ ਮਸੂਨ ਨੂੰ ਵੇਚਣ ਵਾਲੇ ਪਤੀ ਪਤਨੀ ਕਰੀਬ 2 ਸਾਲ ਤੋਂ ਚਿੱਟਾ ਲਾਉਂਦੇ ਆ ਰਹੇ ਨੇ ਤੇ ਉਸ ਦੀ ਮਾਂ ਕਿਸੇ ਵੇਲੇ ਰਾਜਪਦਰੀ ਪਹਿਲਵਾਨੀ ਵਿੱਚ ਖੇਡ ਚੁੱਕੀ ਐ ਪੂਰਾ ਮਾਮਲਾ ਕੀ ਹੈ ਸਮਝਾਓ ਬੱਚਾ ਇਸਾਂ ਬਹਿਨ ਸੀ ਅੰਦਰ 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ ਤਾਂ ਕਰਕੇ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਬਿਨਾਂ ਪਹਿਲਾਂ ਰਤੀਏ ਬਾਗੇ ਸੀਗੇ ਅਸੀਂ ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਏ ਦਵਾ ਦੰਦੀਆਂ ਵੀ ਮੁੰਟਾ ਦੇ ਦੋ ਤੁਸੀਂ ਤੇ ਮੇਰਾ ਕਰਾ ਲੈ ਕਹਿੰਦਾ ਵੀ ਚੱਲ ਕਹਿੰਦਾ ਦੇ ਦੇ ਤੂੰ ਜਵਾਬ ਜੇ ਨਹੀਂ ਸੰਭੇ ਅੰਦਰ ਮੈਂ ਕਹਿੰਦੀ ਨਹੀਂ ਮੈਂ ਜਵਾਬ ਨਹੀਂ ਦਿੰਦੇਗੀ ਵੀ ਜਵਾਬ ਕਰਕੇ ਤੂੰ ਜੇ ਪੁਲਿਸ ਚ ਫੜਿਆ ਜਾਂਦਾ ਮੈਂ ਤਾਹੀਨ ਤੂੰ ਬਾਹਰ ਆਉ ਨਾ ਮੈਂ ਜਵਾਬ ਕਰਕੇ ਛੱਡ ਦਿੰਦੇ ਨੇ ਉਹ ਤੈਨੂੰ ਠੀਕ ਹੈ ਨਾ ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ ਫਿਰ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਨ ਢੱਕ ਕੇ ਪੈ ਇੰਨੀਆਂ ਸਾਰੇ ਕਹਿੰਦੇ ਵੀ ਤੂੰ ਨਾ ਜਵਾਕ ਦੇ ਦੇ ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ ਕਹਿੰਦਾ ਤੂੰ ਚੱਲ ਦੇ ਆ ਵੋ ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ ਫੇ ਮੇਰੇ ਤਾਈ ਸਹੁਰੇ ਨੇ ਆਖਿਆ ਕਹਿੰਦਾ ਮੈਂ ਦਵਾ ਦੰਨਾ ਕਹਿੰਦਾ ਕਿਸੇ ਚੰਗੇ ਘਰ ਨੂੰ ਠੀਕ ਹੈ ਨਾ ਉਹ ਵੀ ਇੰਨਾਂ ਦੇ ਸਾਹਮਣੇ ਗੱਲ ਹੋਈ ਐ ਇੰਨਾਂ ਨੂੰ ਆਖਿਆ ਕਿ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦੰਨਿਆ ਮੇਰੇ ਤਾਈ ਸਹੁਰੇ ਨੇ ਕਿੰਨੇ ਪੈਸੇ ਲਏ ਫਿਰ ਤਰੀ ਬੱਚੇ ਉਹਨਾਂ ਤੋਂ 180 ਲਿੱਤਾ ਹੀ ਕੀ ਕੀਤਾ ਪੈਸਾ ਨੇ ਪੈਸੇ ਬੈਂਟਲ ਮਹਾਰੀ ਸੋਫਾ ਲਿਆਂਦਾ ਹੀ ਤੇ ਬਾਕੀ ਚਿੱਟੇ ਚੜਾ ਗਏ ਜੀ ਕੱਪੜੇ ਲਿਆਂਦੇ ਸੀ ਪਾਉਣ ਵਾਸਤੇ ਕਿੰਨੇ ਜਰ ਤੋਂ ਚਿੱਟਾ ਲਾਉਣੇ ਡੇਢ ਸਾਲ ਤੋਂ ਕਿੰਨਾ ਪੜੀ ਹੈ 10 ਪੜੀ ਹੈ ਇਹਦੇ ਨਾਲ ਕਿਵੇਂ ਮੁਲਕਾਤ ਹੋਈ ਇੰਸਟਾਗ੍ਰਾਮ ਤੋਂ ਗੱਲ ਹੋਈ ਸੀ ਕਿੰਨੇ ਪੜੀ ਹੈ 10th ਵਗੈਰੀ ਹੈ ਖੇਡਾਂ 'ਚ ਕੀ ਕੀਤਾ ਸਟੇਟ ਲੈਵਲ ਖੇਡੀਆਂ ਫਿਰ ਇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਜੋ ਛੁੱਟਿਆ ਨਹੀਂ ਗਈ ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਛੱਡਿਆ ਨਹੀਂ ਗਿਆ ਵੀ ਹੁਣ ਕੀ ਮੰਗ ਕੀ ਹੈ ਤੇ ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ ਹੁਣ ਪਾੜ ਲੇਗੇ ਫਿਰ ਹਾਂਜੀ ਸੰਦੀਪ ਸਿੰਘ ਕੀ ਕੰਮ ਕਰਦਾ ਕੁਛ ਨਹੀਂ ਬਿਲ ਚਿੱਟਾ ਕਿੰਨੇ ਚਿਰ ਤੋਂ ਪੀ ਰਿਹਾ ਦੋ ਸਾਲ ਹੋ ਗਏ ਬੱਚੇ ਦੀ ਕੀ ਕਹਾਣੀ ਹੈ ਜਿਹੜਾ ਵੇਚਿਆ ਕਿੰਨੇ ਪੈਸੇ ਚ ਕੀ ਇੱਕ 80 ਜੀ ਦਿੱਤੇ ਇੱਕ 80 ਵੇਚੀ ਕੀ ਇਹ ਇਸ ਪਰਿਵਾਰ ਦੀ ਜੀ ਕੱਲ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਥਾਣੇ 'ਚ ਗਏ ਇਹਨਾਂ ਦੇ ਰਿਸ਼ਤੇਦਾਰਾਂ ਨੇ ਸਾਨੂੰ ਫੋਨ ਕਰਿਆ ਵੀ ਸਰਪੰਚ ਸਾਹਿਬ ਆਓ ਅਸੀਂ ਇਹਨਾਂ ਦੋਏ ਪਾਈਆਂ ਨੂੰ ਲੈ ਕੇ ਗਏ ਤਾਂ ਉੱਥੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬੱਚਾ ਵੀ ਵੇਚਦਾ ਤੇ ਜਦੋਂ ਅਸੀਂ ਸਰਪੰਚ ਬਣੇ ਉਦੋਂ ਅਸੀਂ ਥਾਲ ਬਣੇ ਤੋਂ ਨਾਲ ਬਣਨਸਾਰ ਹੀ ਇਹਨਾਂ ਦੀ ਬਹੁਤ ਮਦਦ ਕੀਤੀ ਨਸ਼ਾ ਵੀ ਛਡਵਾਇਆ ਇਹਨਾਂ ਨੇ ਨਸ਼ਾ ਹੀ ਛੱਡਿਆ ਨਹੀਂ ਉਹ ਬੱਚੇ ਕਰਕੇ ਅਸੀਂ ਇਹਨਾਂ ਨੂੰ ਕੁਝ ਹੋਰ ਕਰ ਨਹੀਂ ਸਕੇ ਉਹਦੇ ਕਰਕੇ ਹੀ ਅਸੀਂ ਆਪਦਾ ਪਿੰਡ ਨਸ਼ਾ ਮੁਕਤ ਵੀ ਨਹੀਂ ਕਰ ਸਕੇ ਦੋਏ ਬੱਚਿਆਂ ਕਰਕੇ ਫਿਰ ਹੁਣ ਤੁਸੀਂ ਨਾਲ ਗਏ ਸੀ ਕੀ ਕਹਿੰਦੇ ਆ ਉਹ ਉਹ ਅਹੀਂ ਕਹਿੰਦੇ ਨੇ ਵੀ ਇਹਦੇ 1.80 ਲੱਖ ਰੁਪਏ ਚ ਬੱਚਾ ਵੇਚ ਗਏ। ਬਾਕੀ ਅਸੀਂ ਐਸਐਚਓ ਸਾਹਿਬ ਨਾਲ ਗੱਲ ਕਰੀ ਸੀ। ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਕਾਰਵਾਈ ਕਰਦੇ ਹਾਂ। ਉਹਨਾਂ ਨੂੰ ਬੁਲਾਉਣੇ ਆਜ ਦਾ ਟਾਈਮ ਦਿੱਤਾ ਹੋਈ ਸਾਨੂੰ।